ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ। ਟਾਈਮ ਹੋ ਚੁੱਕਿਆ ਜੀ, ਚਾਰ ਵੱਜ ਚੁੱਕੇ ਆ ਤੇ ਅੱਜ ਆਪਣਾ ਬਲੌਗ ਥੋੜਾ ਜਿਹਾ ਸ਼ਾਮ ਨੂੰ ਲੇਟ ਹੋਇਆ ਤੇ ਡਾਇਰੈਕਟ ਆਪਾਂ ਪੀਜ਼ਿਆਂ ਤੇ ਬਲੌਗ ਸਟਾਰਟ ਕੀਤਾ, ਕਿਉਂਕਿ ਅੱਜ ਸਾਡੇ ਘਰ ਆਉਣ ਲੱਗੇ ਆ ਗੈਸਟ। ਤੇ ਮੈਂ ਸਵੇਰ ਦੀ ਕੰਮ ਕਰਦੀ ਸੀ ਕਿ ਤੇ ਕੰਮ-ਕੁਮ ਕਰਕੇ ਹੁਣੀ ਫ੍ਰੀ ਹੋਈ ਆ ਤੇ ਮੈਂ ਤਿਆਰ ਵੀ ਹੋ ਚੁੱਕੀ ਆ, ਕਿਉਂਕਿ ਮੈਂ ਜਾਣਾ ਆਪਣੇ ਪੇਕਿਆਂ ਨੂੰ। ਤੇ ਮੇਰਾ ਭਰਾ ਤੇ ਮੰਨਤ ਤੇ ਅਮਨ ਆ ਰਹੇ ਆ ਦੋਨੋਂ ਜਾਣੇ, ਕਿਉਂਕਿ ਉਹ ਮੈਨੂੰ ਲੈਣ ਆ ਰਹੇ ਆ। ਤੇ ਮੇਰੇ ਵਿਆਹ ਤੋਂ ਬਾਅਦ ਪਹਿਲੀ ਵਾਰੀ ਮਤਲਬ ਮੈਨੂੰ ਕੋਈ ਇੱਦਾਂ ਲੈਣ ਆ ਰਿਹਾ। ਮਤਲਬ ਲੈਣ ਤਾਂ ਅੱਗੇ ਵੀ ਚਲੋ ਮੰਨਦੇ ਆ ਹਨਾ ਵੀ ਮੈਰਿਜ ਤੋਂ ਬਾਅਦ ਲੈਣ ਆਉਂਦੇ ਆ, ਤੇ ਪਰ ਮਤਲਬ ਜਿੱਦਾਂ ਮੈਂ ਛੁੱਟੀਆਂ ਕੱਟਣ ਜਾਂਦੀ ਆ, ਫਿਰ ਮੈਂ ਆਪ ਹੀ ਚਲੀ ਜਾਂਦੀ ਆ ਹਨਾ, ਮੈਂ ਉਹਨਾਂ ਨੂੰ ਨਹੀਂ ਕਹਿੰਦੀ ਹੁੰਦੀ ਮੈਨੂੰ ਆ ਕੇ ਲੈ ਜਾਓ। ਪਰ ਐਤਕੀ ਉਹਨਾਂ ਨੇ ਆਪਣੇ ਆਪ ਹੀ ਪਹਿਲੀ ਵਾਰੀ ਮਤਲਬ ਮੈਨੂੰ ਇੱਦਾਂ ਕਿਹਾ ਕਿ ਦੀਦੀ ਅਸੀਂ ਤੈਨੂੰ ਲੈਣ ਆਵਾਂਗੇ ਤੇ ਤੁਸੀਂ ਰੈਡੀ ਹੋ ਜਾਓ। ਆਪਾਂ ਸੋਚਿਆ ਵੀ ਕਿਉਂਕਿ ਟਾਈਮ ਬਿਲਕੁਲ ਵੀ ਨਹੀਂ ਹੈਗਾ, ਚਾਰ ਵਜੇ ਆ ਤੇ ਆਪਾਂ, ਹਾਂ ਇਹ ਚਾਰ ਵੱਜ ਚੁੱਕੇ ਆ ਤੇ ਆਪਾਂ ਪੀਜ਼ੇ ਵਗੈਰਾ ਰੈਡੀ ਕਰ ਲੈਂਦੇ ਹਾਂ। ਉਹਨਾਂ ਨੇ ਚਾਹ ਵਗੈਰਾ ਤਾਂ ਨਹੀਂ ਹੈ ਪੀਣੀ, ਉਹਨਾਂ ਨੇ ਬਸ ਆਉਣਾ ਤੇ ਮੈਨੂੰ ਲੈ ਕੇ ਚਲੇ ਜਾਣਾ। ਤੇ ਇਹ ਕਹਿੰਦੇ ਵੀ ਆਪਾਂ ਪੀਜ਼ੇ ਬਣਾ ਲੈਣੇ, ਨਾਲੇ ਬੱਚੇ ਖੁਸ਼ ਹੋ ਕੇ ਖਾ ਲੈਣਗੇ, ਨਾਲੇ ਆਪਾਂ ਖਾ ਲਾਂਗੇ। ਤੇ ਚਲੋ ਜੀ, ਹੁਣ ਆਪਾਂ ਸਾਰਾ ਤੁਹਾਨੂੰ ਪਤਾ ਹੀ ਆ ਵੀ ਪੀਜ਼ਾ ਬਣਾ ਲਿਆ ਆ ਤੇ ਆਪਾਂ ਉਹ ਜਾਨੂੰ ਆ ਜਾਣਗੇ, ਆਪਾਂ ਉਹਨਾਂ ਨੂੰ ਸਰਵ ਕਰ ਦਾਂਗੇ ਤੇ ਫਿਰ ਮੁੜ ਕੇ ਆਪਾਂ ਰੈਡੀ ਆ, ਬੈਗ ਵਗੈਰਾ ਸਭ ਪੈਕ ਆ, ਆਪਾਂ ਨਿਕਲ ਜਾਂਗੇ। ਆਪਾਂ ਅੱਜ ਰਾਤ ਨੂੰ ਆਪਣੇ ਪੇਕੇ ਘਰ ਚਲ ਜਾਵਾਂਗੇ। ਬਾਕੀ ਤੁਸੀਂ ਬਲੌਗ ਤੇ ਬਣੇ ਰਹੋ, ਐਂਡ ਤੱਕ ਦੇਖਿਓ।
ਮੈਂ ਤਾਂ ਤਾਂ ਹੀ ਗੁਰਦੁਆਰੇ ਛੁੱਟੀ ਮਿਲਦੀ ਛੇਤੀ ਵੀ ਜਾ ਮਿਲਣੇ ਕੀ ਦੇਖ ਲਈ ਹੈ ਨਾ। ਕੀ ਗੱਲ ਹੈ? ਸੱਚ ਕਹਿੰਦੇ? ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਮੇਰੇ ਹੱਥ ਵੀ ਠੰਡੇ ਆ। ਮੈਂ ਗੁਰਦੁਆਰੇ ਆਈ, ਮੈਂ ਹੱਥ ਠੰਡੇ ਹੋਏ। ਮੈਂ ਕਿਹਾ ਚਲੇ ਗਏ, ਕਹਿੰਦਾ ਨਹੀਂ ਅਜੇ। ਮੈਂ ਕਿਹਾ ਮੈਂ ਤਾਂ ਗੁਰਦੁਆਰੇ।
ਹਾਂਜੀ, ਹੁਣ ਆਪਾਂ ਮੰਨਤ ਨਾਲ ਚੱਲੇ ਆ ਮੰਨਤ ਦੇ ਘਰ। ਤੇ ਮੰਨਤ, ਖਾ ਲਏ ਸੀ ਪੀਜ਼ੇ? ਕਿੱਦਾਂ ਲੱਗਿਆ ਪੀਜ਼ਾ ਤੈਨੂੰ? ਯੰਮੀ ਲੱਗਿਆ। ਆ ਕਿਹਨੇ ਦਿੱਤਾ? ਫੁੱਫੂ ਨੇ ਦਿੱਤਾ। ਤੇ ਟਾਈਮ ਹੋ ਗਿਆ ਜੀ, ਮੈਨੂੰ ਲੱਗਦਾ ਸ਼ਾਇਦ ਵੀ ਸਾਢੇ ਪੰਜ ਪੌਣੇ ਛੇ ਦਾ। ਉਧਰ ਗੱਡੀ ਮੋੜ ਮੋੜ ਦੇਖਦੇ ਆ। ਮੰਨਤ, ਬਾਏ ਕਰ ਦੇ ਦਾਦੀ ਨੂੰ, ਬਾਏ ਕਰ ਦੇ ਦਾਦੀ ਨੂੰ, ਬਾਏ ਇੱਧਰ।
ਉਧਰ ਬਾਏ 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 ਬਾਏ।
ਦਾਦੀ ਕਹਿੰਦੀ ਮੈਂ ਰੱਖਣਾ ਰਹਿਣਾ। ਚੱਲ ਫਿਰ ਤੁਰ ਕੇ ਚੱਲ।
ਬੜੇ ਅੱਗੇ।
ਤੈਨੂੰ ਯਾਦ ਆਉਂਦੀ ਸੀ ਮੇਰੀ? ਹੁਣ ਰੁਕੇ ਆਪਾਂ ਮੰਡੀ। ਕਿੱਥੇ ਰੁਕੇ ਆਪਾਂ ਮੰਨੇ?
ਮੇਰੀ ਪਾਪਾ ਉਧਰ ਦੇ ਨੇ।
ਮੰਡੀ। ਪਾਪਾ ਕੀ ਕਰਨ ਗਏ ਨੇ?
ਪਾਪਾ ਕਿੱਥੇ ਦੇ ਨੇ?
ਪਾਪਾ ਰਾਣੀ ਲੈਣ ਲੰਦਾ ਫਿਰਦਾ।
ਕਿੱਥੇ ਦੇ ਨੇ ਨਾਨੀ ਨਾਲ?
ਰਾਣੀ ਲੈਣ ਪਾਪਾ ਲੱਭ- ਲੱਭਣ ਗਿਆ ਰਾਣੀ ਨੂੰ।
ਪਾਪਾ ਤਾਂ ਦੂਰ ਦੇ। ਮੇਰਾ ਸੁੱਟ ਬੰਦ ਹੋਇਆ ਪਿਆ।
ਅੱਜ ਤਾਂ ਹੁਣ ਹਟਦੀ ਨਹੀਂ, ਲੰਬੀ ਆ ਨਾ ਧੁੰਦ।
ਹੁਣ ਮੈਨੂੰ ਸੁੱਤਿਆ ਹੋ ਬੁਆ।
ਉਹ ਗੱਡੀ ਦੇ ਇਸ਼ਾਰੇ ਨਾਲ ਹੀ ਜਾਂਦੇ ਆ।
ਮੇਰੇ ਮੈਨੂੰ ਸੁੱਤਿਆ ਹੋਇਆ।
ਠੀਕ ਆ, ਠੀਕ ਆ, ਠੀਕ ਆ।
ਨਾ ਨਾ, ਪਾਣੀ ਲੱਗਿਆ ਭਾਜੀ ਖੇਤਾਂ ਨੂੰ ਬਹੁਤ।
ਹਾਂ, ਧੁੰਦ ਰੋਕ, ਧੁੰਦ, ਧੁੰਦ ਦੇਖੋ ਧੁੰਦ। ਲਿਆਓ ਮੈਨੂੰ ਫੜਾ ਦੋ। ਹੋ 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 ਹੋ।
ਦੇਖੋ ਦਾਦੀ, ਆ ਜਾ, ਤੈਨੂੰ ਹੋਰ ਚੀਜ਼।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਹੋ ਕਹਿ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਅੱਗੇ।
ਤੇ ਕਹਿਣਾ
ਕੀ ਕੀ ਕਹਿੰਦੇ ਆ ਕਿ ਉਮੀਦ ਕਰਦੇ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਹੋ ਤੁਸੀਂ ਸਾਰੇ ਜਣੇ ਠੀਕ ਹੋ? ਏਦਾਂ ਪੁੱਛ ਲਓ।
ਸਾਰੇ ਜਾਣੇ ਠੀਕ ਤੋਂ।
ਮੰਨਤ ਖਾ ਰਹੀ ਹੈ ਚਾਕਲੇਟ। ਚਾਕਲੇਟ ਦੇ ਦੇ ਸਾਰਿਆਂ ਨੂੰ ਦੇ ਦੇ। ਕਿੱਥੋਂ ਲੈ ਗਈ ਆ? ਨਾਨੀ ਕੋਲੋਂ ਹੈ? ਚੁੰਨੀ ਤੋਂ ਲੈ ਗਈ ਆ ਤੂੰ? ਮੂੰਹ ਦੇਖੋ ਇਹਦਾ, ਚਾਕਲੇਟਾਂ ਨਾਲ ਕਿਵੇਂ ਲਬੇੜਿਆ ਨੇ। ਹੌਲੀ ਖਾ ਲਾ, ਹੌਲੀ ਖਾ ਲਾ। ਹਾਏ ਹਾਏ, ਉਹ ਬੰਬਾ ਉਹਦੇ ਪਟਾਕੇ ਵਾਲੀ ਵੀ ਖਾਂਦੀ ਫਿਰਦੀ ਸੀ। ਮੰਨਤ ਇੰਨੀਆਂ ਚਾਕਲੇਟਾਂ, ਖੰਘ ਤੋਂ ਸਾਹ ਨਹੀਂ ਆਉਣ ਡਿਆ ਹੈ। ਮੰਨਤ ਦੇਖੋ ਸਭ ਤੋਂ ਪਹਿਲਾਂ ਆ ਕੀ ਕਰਦੀ ਐ? ਆ ਕੀ ਕਰਦੀ ਐ? ਹੈ ਤੜਕਾ ਪੱਤੇ।
ਆਜੋ ਚੀਜੀ ਬਣਾਈਏ, ਚੀਜੀ ਬਣਾਈਏ। ਇੱਧਰ ਕੀ ਤੇ ਚੜਾ ਰਿਹਾ ਪਤੰਗ। ਕੀ ਬਣਾਉਂਦੇ ਨੇ? ਮਟਰੀ। ਰੋਟੀ ਥੋੜੀ ਬਣਾਉਂਦੇ ਆ, ਮਟਰੀ ਬਣਾਉਂਦੇ ਆ, ਮਟਰੀ।
ਮੰਮੀ ਦਾ
ਹਾਂ।
ਤੂੰ ਵੀ ਬਣਾਉਣਾ?
ਪਤਾ ਨਹੀਂ ਹਰਾ ਜਾਵੇ।
ਕੀ ਖਾਣਾ ਤਾਂ?
ਕੁਲਚਾ।
ਦੱਸ।
ਆ ਪਾਣੀ ਛਿੜਕੀ।
ਨਾਨਕੇ ਆ ਕੇ ਇਹਨਾਂ ਨੂੰ ਇਹ ਹੋ ਜਾਂਦਾ। ਹੁਣ ਆਪਾਂ ਇਹਦੇ ਵਿੱਚ ਜੀ ਆ ਗਰਮ ਪਾਣੀ ਕੀਤਾ ਸੀ, ਥੋੜਾ ਥੋੜਾ ਪਾਵਾਂ,
ਥੋੜਾ ਥੋੜਾ।
ਜ਼ਿਆਦਾ ਗਰਮ ਤਾਂ ਨਹੀਂ?
ਉਹ
ਨਾ ਨਾ ਨਾ, ਪਾ ਦੇ।
ਦੂਰ ਆ ਹੈ।
ਅੱਛਾ।
ਹੁਣ ਆਪਾਂ ਇਹਨੂੰ ਕਰ ਲਾਂਗੇ ਮਿਕਸ। ਤੁਸੀਂ ਇਹਦੇ ਵਿੱਚ ਹੋਰ ਵੀ ਕੁਝ ਪਾ ਸਕਦੇ ਆ। ਨਹੀਂ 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 ਨਹੀਂ, ਤੂੰ ਨਹੀਂ ਮਿਕਸ ਕਰਨਾ ਹੈਗਾ।
ਮੈਂ ਵੀ ਤੈਨੂੰ ਮੈਂ ਤਾਤੇ ਹਮਾ।
ਨਹੀਂ, ਦਾਦੀ ਕਰੂਗੀ। ਨਹੀਂ ਨਹੀਂ ਨਹੀਂ, ਤੂੰ ਨਹੀਂ ਸੀ ਨਹੀਂ ਕਰਕੇ ਦਿਖਾਣਾ। ਨਹੀਂ ਜੀ, ਤੁਸੀਂ ਰਹਿਣ ਦੋ, ਤੁਹਾਡਾ ਹਲੇ ਬਹੁਤ ਟਾਈਮ ਪਿਆ ਰੋਟੀਆਂ ਬਣਾਉਣ ਵਾਲਾ। ਨਹੀਂ ਜੀ, ਨਹੀਂ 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 ਨਹੀਂ।
ਤਾਤੇ ਰੋਤੋ।
ਲੂਤੋ ਨਹੀਂ। ਹੱਥ ਲਵੇੜ ਲੈ, ਹੱਥ ਲਵੇੜ ਲੈ। ਮੈਨੂੰ ਕਾਹਤੋਂ ਲਵੇੜਦੀ ਆ? ਮੈਨੂੰ ਕਾਹਤੋਂ ਲਵੇੜਦੀ ਆ?
ਬਾਉ, ਮੰਮਾ ਨੇ ਮੈਨੂੰ ਪੈਸੇ ਦਿੱਤੇ।
ਪਾਣੀ ਪਾ ਦੇ।
ਹਾਏ, ਦਿੱਤੇ ਆ ਪੈਸੇ?
ਮੈਨੂੰ ਦਿੱਤੇ ਨੇ।
ਨਹੀਂ, ਇਹ ਪੈਸੇ ਮੈਨੂੰ ਦਿੱਤੇ ਆ, ਨਾਲੇ ਵੀਰੇ ਨੂੰ ਦਿੱਤੇ ਆ।
ਜਾਂ ਭੂਆ ਨੂੰ ਦਵਾ ਲਿਆ ਉੱਥੇ ਘਿਓ ਜਾ ਕੇ ਦੁਕਾਨ ਤੇ। ਜਾਂ ਭੂਆ ਨੂੰ
ਜਾ ਚੱਲੀ ਆ ਜਾ ਕੇ।
ਭੂਆ।
ਹਾਂਜੀ।
ਭੂਜੀ।
ਭੂਜੀ।
ਹਾਂਜੀ।
ਮੇਰੇ ਨਾਲ ਆਓ ਤੋ।
ਕੀ ਕਰਨ ਜਾਣਾ?
ਮੇਰੇ ਨਾਲ।
ਕਿੱਥੇ ਜਾ?
ਇੱਧਰ ਆਤਾ ਹੈ।
ਉਹ ਵੀਰੇ ਨੂੰ ਲੈ ਜਾ, ਵੀਰੇ ਜਿਹੜਾ ਚੱਕ ਲੋ ਚੱਕ ਲੋ ਕਰਦਾ।
ਬੀਜੀ।
ਆ ਪਾਣੀ ਛਿੜਕਿਆ ਉਹਨੇ ਪਾਣੀ।
ਵੀਰ ਜੀ ਚੱਲ ਜਾ ਇਹਦੇ ਨਾਲ ਪਤੰਗ ਤਾਰ ਕੇ।
ਵੜਤੇ ਹਲੇ ਕੋਈ ਵੱਢੇਗਾ ਸੀ ਮੇਰਾ ਫੇਰ।
ਆਪਣਾ ਦਾਦਾ।
ਸਵੇਰ ਦੇ ਤਾਂ ਮੈਂ ਵੜਤੇ ਸੱਤ ਅੱਠ, ਮੇਰਾ ਦੋ ਤੇ।
ਦੋ।
ਤੂੰ ਇੱਥੇ ਆ ਕੇ ਪਤੰਗ ਚੜਾਉਣ ਤੇ ਹੀ ਆ?
ਦੋ ਵਧੀਆ।
ਹੈਂ, ਤੂੰ ਇੱਥੇ ਆ ਕੇ ਪਤੰਗ ਚੜਾਉਣ ਤੇ ਹੀ ਆ?
ਮੈਂ ਆ ਪਾਸੇ।
ਨਾ ਉਹਦੇ ਹੱਥ ਚੀਰਾ ਆ ਜਾਊਗਾ ਕੀਰਤ।
ਮੈਂ ਅੱਖ ਚਾਜੋ ਤੇ ਭੂਆ।
ਅੱਛਾ ਚੰਗਾ, ਐਨਕ ਲਾ ਕੇ ਦਿਖਾ। ਐਨਕ ਕਿੱਥੇ ਤੇਰੀ?
ਦਾਦੀ।
ਕੀ ਆ ਜਾਣਾ?
ਉਸ ਤੇਰੇ ਆ ਜਾਣਾ।
ਕਿਹੜਾ ਕੁੱਤੇ ਨੇ?
ਆ ਜਾਣਾ। ਇੱਥੇ ਮੈਂ ਨਹੀਂ ਆਉਣਾ ਤਾਂ ਤੁੱਤਾ।
ਅੱਛਾ। ਅੱਛਾ, ਇਹਨਾਂ ਦੇ ਕੁੱਤਾ। ਹਾਏ, ਫਿਰ ਜੇ ਉਹਨੇ ਫੜ ਲਿਆ ਤੈਨੂੰ? ਹੈਂ?
ਭਾਬੀ ਨੂੰ ਕੋਈ ਲਿਫਾਫਾ ਦੇਣਾ ਉਹਨੇ।
ਬਾਬੇ ਨੂੰ।
ਦਾਦੀ ਨੂੰ ਲੈ ਕੇ ਜਾਏਂਗੀ ਨਾਲ? ਵੀਰੇ ਨੂੰ ਲੈ ਜਾ ਪੁੱਤ, ਜਾ ਲੈ ਜਾ ਵੀਰੇ ਨੂੰ।
ਮੇਰੇ ਆ।
ਉਹ ਵੀਰ ਜੀ ਆ ਜਾ।
ਮੇਰੇ ਆ ਜਾਓ।
ਉਹ ਕੋਈ ਪਤੰਗ ਤਾਂ ਫੜ ਲਓ ਫਿਰ। ਪਤੰਗ ਤਾਂ ਫੜ ਲਓ ਯਾਰ ਕੋਈ।